ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਜੋ ਅੱਜ ਮੀਂਹ ਦੀ ਗਤੀਵਿਧੀ ਪੰਜਾਬ ਵਿੱਚ ਦੇਖਣ ਨੂੰ ਮਿਲ ਰਹੀ ਹੈ ਗਿਆਰਾਂ ਜਨਵਰੀ ਦੋ ਹਜ਼ਾਰ ਪੱਚੀ, ਤੇ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅੱਜ ਸਵੇਰ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਸੰਘਣੀ ਧੁੰਦ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਅਤੇ ਮੀਂਹ ਦੇ ਜਿਹੜੇ ਬੱਦਲਵਾਈ ਸਿਸਟਮ ਨੇ ਉਹ ਪੰਜਾਬ ਵੱਲ ਕੂਚ ਕਰ ਰਹੇ ਨੇ ਲਗਾਤਾਰ ਹਰਿਆਣਾ ਅਤੇ ਪਾਕਿਸਤਾਨ ਦੇ ਤਰਫੋਂ। ਦੱਖਣ ਪੱਛਮੀ ਇਲਾਕਿਆਂ ਤੋਂ ਇਹ ਐਂਟਰੀ ਹੋਵੇਗੀ ਪੰਜਾਬ ਦੇ ਵਿੱਚ, ਜਿਸ ਦੇ ਨਾਲ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਸੰਗਰੂਰ, ਮਾਨਸਾ ਜ਼ਿਲ੍ਹਾ ਜਿਹੜੇ ਸਭ ਤੋਂ ਪਹਿਲਾਂ ਪ੍ਰਭਾਵਿਤ ਹੋਣਗੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਇਸ ਸਮੇਂ ਮੌਸਮ ਦੇ ਕੀ ਹਾਲਾਤ ਨੇ, ਧੁੰਦ ਦੇ ਨੇ ਕਿ ਬੱਦਲਵਾਈ ਹੋ ਚੁੱਕੀ ਹੈ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਅਜਿਹੀਆਂ ਜਾਣਕਾਰੀਆਂ ਲਗਾਤਾਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਗੱਲ ਕੀਤੀ ਜਾਵੇ ਸਿਸਟਮ ਦੀ, ਲਗਭਗ ਸਿਸਟਮ ਪੰਜਾਬ ਦੇ ਵਿੱਚ ਗਿਆਰਾਂ ਵਜੇ ਤੋਂ ਨੇੜੇ ਤੇੜੇ ਐਂਟਰ ਕਰਦਾ ਦਿਖਾਈ ਦੇਵੇਗਾ। ਜਿਹੜੇ ਇਲਾਕੇ ਤੁਹਾਨੂੰ ਦੱਸੇ ਨੇ, ਇਹਨਾਂ ਇਲਾਕੇ ਵਿੱਚ ਸਭ ਤੋਂ ਪਹਿਲਾਂ ਐਂਟਰ ਕਰੇਗਾ ਦੱਖਣ ਪੱਛਮੀ ਇਲਾਕਿਆਂ ਤੋਂ, ਜਿਸ ਦੇ ਨਾਲ ਹੌਲੀ ਹੌਲੀ ਸ਼ਾਮ ਤੱਕ ਇਹ ਪੂਰੇ ਪੰਜਾਬ ਵਿੱਚ ਆਪਣਾ ਦਾਇਰਾ ਫੈਲਾ ਲਵੇਗਾ। ਇਸ ਦੇ ਨਾਲ ਕੋਈ ਬਹੁਤ ਤਗੜੀ ਮੀਂਹ ਦੀ ਗਤੀਵਿਧੀ ਦੇਖਣ ਨੂੰ ਤਾਂ ਨਹੀਂ ਮਿਲ ਰਹੀ, ਪਰ ਹਲਕੇ ਤੋਂ ਦਰਮਿਆਨੀ, ਹਲਕੇ ਦਰਮਿਆਨੀ ਕਿਣਮਣ ਕਣੀ ਅਤੇ ਥੋੜ੍ਹੀ ਬਹੁਤੀ ਬੱਦਲਵਾਈ, ਹਵਾ ਹਨੇਰੀ ਅਤੇ ਗੜੇਮਾਰੀ ਵੀ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਤਾਪਮਾਨ ਕਾਫੀ ਜ਼ਿਆਦਾ ਘਟੇ ਹੋਏ ਨੇ, ਜਿਸ ਦੇ ਕਾਰਨ ਮੀਂਹ ਜਿਹੜਾ ਹੈ ਉਹ ਗੜੇਮਾਰੀ ਵਿੱਚ ਬਦਲ ਸਕਦਾ ਹੈ। ਜ਼ਿਆਦਾਤਰ ਇਸ ਦਾ ਅਸਰ ਜਿਹੜਾ ਉਹ ਮਾਲਵਾ ਬੈਲਟ ਦੇ ਵਿੱਚ ਅਤੇ ਸੈਂਟਰਲ ਪੰਜਾਬ ਤੱਕ ਦੇਖਣ ਨੂੰ ਮਿਲੇਗਾ। ਮਾਝੇ ਅਤੇ ਦੁਆਬੇ ਦੇ ਇਲਾਕੇ ਤੱਕ ਪਹੁੰਚਦਾ ਪਹੁੰਚਦਾ ਸਿਸਟਮ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਦਸ ਤੋਂ ਪੰਦਰਾਂ ਪਰਸੈਂਟ ਚਾਂਸ ਮੀਂਹ ਦੇ ਬਣ ਰਹੇ ਨੇ ਅਤੇ ਬਾਕੀ ਪੰਜਾਬ ਦੇ ਵਿੱਚ ਚਾਂਸ ਥੋੜ੍ਹੇ ਜਿਹੇ ਜ਼ਿਆਦਾ ਨੇ। ਗੱਲ ਕੀਤੀ ਜਾਵੇ ਧੁੰਦ ਦੇ ਹਾਲਾਤਾਂ ਦੀ, ਫਿਲਹਾਲ ਧੁੰਦ ਦੇ ਹਾਲਾਤ ਜਿਹੜੇ ਨੇ ਉਹ ਸ਼ੁਰੂਆਤੀ ਤੌਰ 'ਤੇ ਬਰਕਰਾਰ ਰਹਿਣਗੇ। ਪੂਰਾ ਦਿਨ ਅੱਜ ਧੁੰਦ ਅਤੇ ਬੱਦਲਵਾਈ ਦਾ ਰੂਪ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਸੂਰਜ ਕਿਸੇ ਕਿਸੇ ਇਲਾਕੇ ਵਿੱਚ ਹੀ ਦੇਖਣ ਨੂੰ ਮਿਲੇਗਾ। ਧੁੱਪ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਨੇ, ਜਿਸ ਦੇ ਕਾਰਨ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਜਿਹੜੇ ਦਿਨ ਦੇ ਤਾਪਮਾਨ ਨੇ ਉਹ ਕਾਫੀ ਕਾਫੀ ਜ਼ਿਆਦਾ ਘੱਟ ਦੇਖਣ ਨੂੰ ਮਿਲਣਗੇ। ਪੰਦਰਾਂ ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਤਾਪਮਾਨ ਬਣਿਆ ਰਹੇਗਾ, ਜਿਸ ਦੇ ਨਾਲ ਕਾਫੀ ਜ਼ਿਆਦਾ ਹਾਲਾਤ ਜਿਹੜੇ ਨੇ ਉਹ ਕਾਫੀ ਠੰਡ ਦੇ ਅਤੇ ਕਾਫੀ ਜ਼ਿਆਦਾ ਸ਼ੀਤ ਲਹਿਰ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਇਹਦੇ ਬਾਰੇ ਜੋ ਵੀ ਅਪਡੇਟ ਹੋਣਗੀਆਂ ਦੁਪਹਿਰ ਅਤੇ ਸ਼ਾਮ ਦੀਆਂ, ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।